ਲਓ ਵੀ ਮਿੱਤਰੋ, ਸਵੇਰ ਦੇ ਛੇ ਵੱਜ ਗਏ ਆ ਤੇ ਆਪਾਂ ਗੱਡੀ ਆਪਣੀ ਪੱਠਿਆਂ ਦੀ ਕੱਢ ਲਈ ਆ। ਮੈਂ ਗੱਡੀ ਕੱਢ ਲਈ ਆ ਤੇ ਮੇਰੇ ਤੋਂ ਜ਼ਿਆਦਾ ਡਿਊਟੀ ਮਾਮੇ ਦੀ ਸਖਤ ਆ। ਮੇਰੇ ਤੋਂ ਜ਼ਿਆਦਾ ਕਸ ਉਹ ਨੂਰੀ ਲੈ ਕੇ ਆ ਗਿਆ ਵਾ। ਤੇ ਆਪਾਂ ਤੁਰ ਪਏ ਆ ਪੱਠਿਆਂ ਨੂੰ, ਛੇ ਦਾ ਟਾਈਮ ਆ ਤੇ ਮੀਂਹ ਕਣੀ ਦਾ ਰੰਗ ਆ ਉੱਤੇ, ਕਣੀਆਂ ਆਈਆਂ ਵੀ ਨਿੱਕੀਆਂ ਨਿੱਕੀਆਂ। ਤੇ ਚਲੋ ਹੁਣ ਆਪਾਂ ਤੁਹਾਨੂੰ ਖੇਤ ਜਾ ਕੇ ਮਿਲਦੇ ਆ। ਮਹਾਰਾਜ ਬਾਪੂ ਖੂਹ ਵਾਲਾ ਕਰੇ ਕਿਰਪਾ, ਸੁੱਖ ਸੁੱਖ ਨਾਲ ਜਾਈਏ ਤੇ ਸੁੱਖ ਸੁੱਖ ਨਾਲ ਆਪਾਂ ਵਾਪਸ ਆਈਏ। ਮਾ ਸਤਨਾਮ, ਧੰਨ ਧੰਨ ਬਾਪੂ ਖੂਹ ਵਾਲਾ, ਕਿਰਪਾ ਕਰ ਮੇਰਾ। ਸ਼੍ਰੀ ਵਾਹਿਗੁਰੂ ਜੀ। ਲਓ ਵੀ ਆਪਾਂ ਖੇਤ ਪਹੁੰਚ ਚੁੱਕੇ ਆ ਤੇ ਹਥਿਆਰ ਆਪਾਂ ਚੁੱਕ ਲਏ ਆ, ਪਰ ਪੱਠਿਆਂ ਦਾ ਐਰਕੀ ਰੱਬ ਨੇ ਬੜਾ ਮੁਸ਼ਕਲ ਕੀਤਾ ਪਿਆ ਵਾ। ਮੀਂਹ ਐਰਕੀ ਬਹੁਤ ਜ਼ਿਆਦੇ ਪਏ ਆ ਤੇ ਆਸ ਨਹੀਂ ਆ ਵੀ ਦੁਬਾਰਾ ਜਿਹੜੇ ਪੱਠੇ ਮਗਰ ਉਹ ਰੱਬ ਬੀਜਣ ਦਊਗਾ। ਵੈਸੇ ਚਲੋ ਆਪਣੇ ਅਜੇ ਇਸ ਤਰ੍ਹਾਂ ਹੈਗੇ ਆ ਕੋਈ ਮੰਨ ਲਓ, ਪਰ ਫਿਰ ਵੀ ਮਗਰ ਕੰਮ ਸਖਤ ਹੀ ਹੋਇਆ ਵਾ ਸਾਰਿਆਂ ਦਾ ਹੀ ਨਾ। ਮੀਂਹ ਨੇ ਐਰਕੀ ਬਹੁਤ ਕੰਮ ਜਿਹੜਾ ਖਰਾਬ ਕੀਤਾ ਵਾ। ਚਲੋ ਹੁਣ ਲੱਗੇ ਆਪਣੀ ਹੀ ਡਿਊਟੀ ਸੰਭਾਲਣ ਤੇ ਤੁਸੀਂ ਵੀ ਸੰਭਾਲੋ ਆਪਣੀ ਡਿਊਟੀ। ਪੱਠੇ ਮਿੱਤਰੋ ਆਪਾਂ ਵੱਢ ਕੇ ਇਹਦੇ ਲੱਦ ਲਏ ਆ, ਪੱਠੇ ਵੱਢੇ ਕੇ ਲੱਦੇ ਗਏ ਆ। ਤੇ ਆਹ ਮਿੱਤਰੋ ਆਪਣੇ ਨਾਲ ਕੀ ਧੋਖਾ ਹੋ ਗਿਆ, ਆਪਾਂ ਨਾ ਬੀਜ ਲਿਆਂਦਾ ਸੀ ਘਾਹ ਦਾ, ਸਵਾਂਖ ਦਾ ਬੀਜ ਲਿਆ ਕੇ ਬੀਜਿਆ ਸੀ। ਤੇ ਆਹ ਜਾਂ ਤੇ ਪਿੱਛੋਂ ਵਿੱਚ ਚਰ ਦਾ ਰਲਾ ਆ ਗਿਆ ਵਾ ਤੇ ਜਾਂ ਕੋਈ ਮਿੱਤਰੋ ਜਾਣ ਕੇ ਵਿੱਚ ਚਰ ਦਾ ਛੱਟਾ ਦੇ ਗਿਆ। ਆਵੇ ਤੁਹਾਨੂੰ ਦੀਂਹਦਾ ਹੋਣਾ ਟਾਵਾਂ ਟਾਵਾਂ ਵਿੱਚ ਇਹਦੇ ਨਾਲ ਚਰ ਉੱਗਿਆ ਏ। ਇਹ ਮਿੱਤਰੋ ਹੁਣ ਪਤਾ ਨਹੀਂ ਜਾਂ ਕੋਈ ਈਰਖਾ ਬਾਜੀ ਨਾਲ ਵਿੱਚ ਇਹਦੇ ਚਰ ਦਾ ਛੱਟਾ ਦੇ ਕੇ ਚਲੇ ਗਿਆ ਵਾ, ਤੇ ਜਾਂ ਦੁਕਾਨ ਵਾਲੇ ਨੂੰ ਵੈਸੇ ਪੁੱਛਿਆ ਕਰਦਾ, ਨਹੀਂ ਮੇਰਾ ਵੀ ਇੱਕ ਨੰਬਰ ਦਾ ਸੀ ਵੀ ਮੈਂ ਗਰੰਟੀ ਲੈਣਾ ਏ। ਉਹ ਹੁਣ ਮਿੱਤਰੋ ਕੋਈ ਜਵਾਬ ਨਹੀਂ ਦੇਣ ਡਿਆ ਵੇ। ਵੈਸੇ ਘਾਹ ਉੱਗਿਆ, ਪੂਰਾ ਸਵਾਂਖ ਉੱਗਿਆ ਏ, ਪਰ ਆਹ ਗੱਲ ਮਾੜੀ ਆ ਜਿਹੜਾ ਵਿੱਚ ਆਵੇ ਚਰ ਉੱਗ ਆਇਆ ਇਹਦੇ। ਹੁਣ ਸਮਝ ਨਹੀਂ ਮਿੱਤਰੋ ਆਉਣ ਡਈ ਕਿ ਕਿਸੇ ਨੇ ਈਰਖਾ ਬਾਜੀ ਨਾਲ ਛੱਟਾ ਦੇਤਾ ਵਿੱਚ ਤੇ ਜਾਂ ਇਹਦੇ ਵਿੱਚ ਪਿੱਛੋਂ ਰਲਾ ਆ ਗਿਆ ਵਾ, ਚਰ ਵਿੱਚ ਨਾ ਟਾਵਾਂ ਟਾਵਾਂ ਉੱਗ ਪਿਆ ਵਾ। ਤੇ ਪੱਠੇ ਆਪਣੇ ਲੱਦ ਕੇ ਹੋ ਗਏ ਰੈਡੀ ਸਟੈਡੀ ਗੋ। ਤੇ ਹੁਣ ਆਪਾਂ ਮਿੱਤਰੋ ਤੁਹਾਨੂੰ ਮਿਲਦੇ ਆ ਘਰ ਜਾ ਕੇ। Bye bye. ਲਓ ਝੋਟਾ ਆਪਣਾ ਵਾ ਪੁਸ਼ ਟੂ ਸਟਾਰਟ, ਰਾਈਟ ਬਟਨ ਦੱਬੇ ਤੋਂ ਛਾਲ ਮਾਰਦੀ।
ਸਟਾਰਟ ਹੁੰਦੀ ਕੀ ਤੋਂ ਬਿਨਾਂ। ਇੱਕ ਤੇ ਗੇਅਰ ਬੜੇ ਪਤਾ ਨਹੀਂ ਲੱਗਦਾ ਕਿੱਧਰੋਂ ਪੈ ਗਿਆ, ਕਿੱਧਰੋਂ ਰਹਿ ਗਿਆ। ਇਹਦੀ ਵੀ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਆਪਾਂ, ਟਾਇਰਾਂ ਤੋਂ ਲੈ ਕੇ ਕੁੱਲ ਮੋਡੀਫਿਕੇਸ਼ਨ ਦੀ, ਕਿੰਨਾ ਖਰਚਾ ਆਇਆ, ਕਿੱਥੋਂ ਬਣਾਇਆ, ਕਿੱਥੋਂ ਕੀ ਬਣਾਇਆ। ਤੇ ਸੁੱਖ ਚਾਹੀਦੀ ਆ ਬਾਬਾ ਬੁੱਢਾ ਸਾਹਿਬ ਦੇ ਮੇਲੇ ਦੇ। ਝੋਟਾ ਹੋਰ ਰੈਡੀ ਕਰ ਦਾਂਗੇ ਆਪਾਂ, ਉਹ ਇਹਨੂੰ ਵੱਖਰੀ ਆਪਾਂ ਜਿਹੜੀ ਲੋਕੋ ਦੇਵਾਂਗੇ, ਕੋਸ਼ਿਸ਼ ਕਰਾਂਗੇ ਸੌ ਚੋਂ ਸੌ ਪਰਸੈਂਟ। ਇੱਥੇ ਮਿੱਤਰੋ ਆਪਣਾ ਟਰੈਕਟਰ ਉਦਣ ਬੈਠਾ ਸੀ, ਕੱਢਣ ਨੂੰ ਤੇ ਆਪਾਂ ਇਕੱਲਾ ਕੱਢ ਸਕਦੇ ਹਾਂ, ਪਰ ਉਹਦੇ ਨਾਲ ਕਈ ਕੀ ਕਿ ਝੋਨੇ ਦਾ ਸੀ ਜਿਹੜਾ ਉਹ ਨੁਕਸਾਨ ਹੋ ਜਾਣਾ ਸੀ। ਹਾਲਾਂਕਿ ਬੰਦੇ ਆਪਣੇ ਉਹ ਸੱਜਣ ਈ ਆ ਜਿਨ੍ਹਾਂ ਦੇ ਖੇਤ ਆ, ਭਰਾਵਾਂ ਵਾਂਗ ਹੀ ਆਪਣੇ, ਪਰ ਆਪਾਂ ਕਿਸੇ ਦਾ ਜਿਹੜਾ ਨੁਕਸਾਨ ਕਰਕੇ ਉਹ ਖੁਸ਼ ਨਹੀਂ ਆ। ਇਹ ਕਰਕੇ ਆਪਾਂ ਨੂੰ ਮਾਮੂ ਜਾਨ ਦਾ ਜਿਹੜਾ ਟਰੈਕਟਰ ਹੀ ਬੁਲਾਉਣਾ ਪਿਆ।
ਲੋਕੀ ਰੁਕਣ ਤੇ ਦੇ ਨਹੀਂ ਆ।
ਲੰਘਣ ਨੂੰ ਰਾਹ ਹੀ ਨਹੀਂ ਹੈਗਾ ਤੇ ਲੰਘਣਾ ਕਿਵੇਂ? ਮਾਰੀ ਨੇ ਰੁਕਣਾ ਰੁਕਣਾ ਕਾਹਦੀ ਜਾਂਦਾ।
ਪੰਜਾਬੀ ਰਾਹ ਕੱਢ ਹੀ ਲੈਂਦੇ ਆਪਣੇ।
ਇਹ ਤੇ ਗੱਲ ਹੈਗੀ ਆ। ਆਹ ਗੱਲ ਤੇਰੀ
ਪਿੱਛੇ ਜੋ ਲਾਈ ਜਾਂਦੇ ਨਾ ਪੈਲੀ, ਉਹ ਪੈਲੀ ਕੱਢੀ ਜਾਂਦੇ ਅਗਲੇ। ਇਹ ਨਹੀਂ ਵੇਖਣਾ ਲੱਤ ਭੈਣ ਚੋਦ ਭਾਵੇਂ ਟੁੱਟ ਜੇ।
ਟਰੱਕ ਪਲਟ ਗਿਆ ਵੀਰ ਜੀ, ਕ੍ਰੇਨ ਲੱਗੀ ਹੋਈ ਆ।
ਕਿਤੇ ਬੈਲਟ ਜੀ।
ਤਰਨ ਤਾਰਨ, ਦਿਆਲਪੁਰ ਤੋਂ ਤਰਨ ਤਾਰਨ ਵਾਲੇ ਰੋਡ ਤੇ।